ਹਾਂਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਆਪਣੇ ਪਿੰਡ ਨੱਥੂਵਾਲਾ ਜਦੀਦ ਸ਼੍ਰੀਮਾਨ ਇੱਕ ਸੌ ਅੱਠ ਪੰਡਿਤ ਬਾਬਾ ਭਾਨ ਸਿੰਘ ਜੀ ਤਪ ਸਥਾਨ ਤੇ, ਜਿਹਨੂੰ ਨਿੰਮ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ, ਸਾਂਝੀ ਜਗ੍ਹਾ, ਉੱਥੇ ਅੱਜ ਆਏ ਸੀਗੇ। ਤੇ ਆਪਣੇ ਪਿੰਡ ਨਾ ਕਲਾਸਾਂ ਲੱਗਦੀਆਂ ਕੀਰਤਨ ਦੀਆਂ, ਸਿਖਾਉਣ ਦੀਆਂ ਬੱਚਿਆਂ ਨੂੰ। ਬੱਚੀਆਂ ਵੀ ਆਉਂਦੀਆਂ, ਬੇਟੀਆਂ ਵੀ, ਬੱਚੇ ਵੀ ਹੈਗੇ ਆ। ਇਹਨਾਂ ਭਾਈ ਬਲਵਿੰਦਰ ਸਿੰਘ ਜੀ ਆ, ਭਿੰਡਰਾਂ ਤੋਂ ਆਉਂਦੇ ਆ ਤੇ ਸਕੂਲਾਂ ਦੇ ਵਿੱਚ ਵੀ ਇਹ ਬੱਚਿਆਂ ਨੂੰ ਸਿਖਾਉਂਦੇ ਸਾਰੇ ਪਿੰਡਾਂ ਦੇ ਵਿੱਚ। ਆਪਣੇ ਪਿੰਡ ਹਫ਼ਤੇ ਦੇ ਵਿੱਚ ਦੋ ਕਲਾਸਾਂ ਲੱਗਦੀਆਂ ਅ, ਇਹਦੀਆਂ ਕੀਰਤਨ ਦੀਆਂ, ਤੇ ਉਹ ਵਧੀਆ ਆਪਦਾ ਅੱਜ ਆਏ ਸੀਗੇ ਤੇ ਹਾਜ਼ਰੀ ਲਵਾਈ, ਨਾਲੇ ਨਾਲੇ ਵੇਖਿਆ, ਬਹੁਤ ਵਧੀਆ ਵਾ। ਆਹ ਵੇਖ ਲਓ ਵੀ ਆ ਕਰ ਹੀ ਲਿਆ ਪਤਾ। ਹਾਂਜੀ, ਆਪਣਾ ਤੁਸੀਂ ਵੇਖ ਹੀ ਲਿਆ ਵੀ ਬਹੁਤ ਸੋਹਣਾ। ਚਲੋ ਆਪਦਾ ਬੱਚੇ ਸਿੱਖਦੇ ਆ, ਚੰਗੇ ਰਾਹ ਪੈਂਦੇ ਆ। ਆਪਾਂ ਸਾਰਿਆਂ ਨੂੰ ਕਹਿੰਦੇ ਆ ਵੀ ਹੋਰ ਵੀ ਬੱਚੇ ਹਾਜ਼ਰੀ ਲਵਾਉਣ ਤੇ ਬਹੁਤ ਵਧੀਆ। ਇਹ ਆਪਣੇ ਪ੍ਰੋਗਰਾਮ ਆਪਣੇ ਦਰਸ਼ਨ ਸਿੰਘ ਜੀ ਆ ਇੰਗਲੈਂਡ ਵਾਲੇ, ਉਹ ਉਹ ਉੱਥੇ ਬਾਹਰ ਹੀ ਆ ਤੇ ਉਹਨਾਂ ਸੰਤਾਂ ਦੇ ਪਰਿਵਾਰ ਦੇ ਵਿੱਚੋਂ ਆਉਂਦੇ ਆ, ਪੰਡਿਤ ਬਾਬਾ ਭਾਨ ਸਿੰਘ ਜੀ ਦੇ ਉਹਨਾਂ ਦੇ ਪਰਿਵਾਰ ਦੇ ਚਲੋ ਅ, ਹੈਗੇ ਆ ਵੀ ਉਹ ਮੈਂਬਰ, ਤੇ ਆਪਣਾ ਇੱਥੇ ਸਾਰਾ ਜੋ ਅਰੇਂਜਮੈਂਟ ਆ ਸਾਰਾ ਉਹਨਾਂ ਵੱਲੋਂ ਕੀਤਾ ਜਾਂਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵੱਲੋਂ, ਸਮੂਹ ਗ੍ਰਾਮ ਪੰਚਾਇਤ ਵੱਲੋਂ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ। ਆਪਣੇ ਇੱਥੇ ਅ, ਅ, ਸ਼੍ਰੀਮਾਨ ਇੱਕ ਸੌ ਅੱਠ ਪੰਡਿਤ ਬਾਬਾ ਭਾਨ ਸਿੰਘ ਜੀ ਜ- ਜ- ਤਪ ਸਥਾਨ ਆ ਇਹ, ਤੇ ਇਹ ਜਗ੍ਹਾ ਤੇ ਬਾਈ ਆਹ ਮਹੀਨੇ ਦੀ ਕੋਈ ਸੱਤ ਤਰੀਕ ਨੂੰ ਦਸਤਾਰ ਸਿਖਲਾਈ ਕੈਂਪ ਲੱਗਣਾ, ਬਾਈ ਜ ਬਾਈ ਜੁਲਾਈ ਆ ਸੱਤਵਾਂ ਮਹੀਨੇ ਦੇ ਵਿੱਚ ਤੇ ਵੀਹ ਸੌ ਪੱਚੀ ਤੇ ਉਹ- ਇੱਥੇ ਕੈਂਪ ਲੱਗਣਾ ਵਾ।
ਬਾਈ ਜੁਲਾਈ।
ਜਿੰਨੇ ਵੀ ਬੱਚੇ ਆ ਸਕਦੇ, ਬਹੁਤ ਵਧੀਆ ਉਪਰਾਲਾ ਤੇ ਇਹਨਾਂ ਜੋ ਧੰਨਵਾਦ ਕਰਦੇ ਆ ਆਪਾਂ ਅ, ਬਾਬਾ ਬੁੱਢਾ ਸਾਹਿਬ ਜੀ ਅ, ਦਲ ਗ੍ਰੰਥੀ ਅ, ਹਾਂਜੀ ਅ, ਭਲਾਈ ਚ ਚੈਰੀਟੇਬਲ ਟਰਸਟ ਵਾਲਿਆਂ ਦਾ ਵੀ, ਉਹਨਾਂ ਨੇ ਚਲੋ ਇਹ ਲਾਉਣਾ ਹੈ, ਇੱਕ ਹਫ਼ਤੇ ਦਾ ਕੈਂਪ ਲੱਗਣਾ ਵਾ ਤੇ ਸਾਰੇ ਜਿੰਨੇ ਵੀ ਬੱਚੇ ਉਹਦੇ ਵਿੱਚ ਹਾਜ਼ਰੀ ਲਵਾ ਸਕਦੇ ਆ ਤੇ ਲਵਾਉਣ ਤੇ ਸਿੱਖਣ ਦਸਤਾਰ ਸਿਖਲਾਈ ਕੈਂਪ।
ਗ੍ਰੰਥੀ ਭਲਾਈ ਚੈਰੀਟੇਬਲ ਭਲਾਈ ਚੈਰੀਟੇਬਲ ਟਰਸਟ।
ਤੇ ਹੋਰ ਵੀ ਪਿੰਡਾਂ ਤੋਂ ਕੋਈ ਵੀ ਆ ਸਕਦਾ ਜਾਂ ਕੀਰਤਨ ਵਾਲੇ ਵੀ ਲਾ ਲਾ ਸਕਦਾ ਕਲਾਸਾਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਆਇਆ ਨਹੀਂ ਗਿਆ, ਚਲੋ ਅੱਜ ਹਾਜ਼ਰੀ ਲਵਾਈ, ਵਾਹਿਗੁਰੂ ਜੀ ਨੇ ਚਾਹਿਆ ਤਾਂ ਕਹਿੰਦੇ ਹੁੰਦੇ ਵੀ ਹਾਜ਼ਰੀ ਆਪ ਹੀ ਲੱਗ ਜਾਂਦੀ ਹੈ, ਜਿਵੇਂ ਮਾਲਕ ਨੇ ਹਨਾ ਕਰਨਾ ਹੁੰਦਾ। ਤੇ ਸਾਰੇ ਵੀਰਾਂ ਦਾ, ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੇ ਪ੍ਰੋਗਰਾਮ ਪਿੰਡ ਦੇ ਵਿੱਚ ਇਹ ਹੁੰਦੇ ਆ, ਚੰਗੀ ਗੱਲ ਆ, ਚੰਗੇ ਪਾਸੇ ਬੱਚਿਆਂ ਨੂੰ। ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।